ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਗੁਰਪੁਰਬ ਪੰਜਾਬ ਦੇ ਨਾਲ-ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸੇ ਤਹਿਤ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਊਥ ਆਸਟ੍ਰੇਲੀਆ ਦੇ ਵਿੱਚ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦੇ ਹੋਏ ਗੁਰਦੁਆਰਾ ਦਸ਼ਮੇਸ਼ ਦਰਬਾਰ ਐਡੀਲੇਡ ਦੇ ਵਿੱਚ ਭਾਰੀ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਐਡੀਲੇਡ ਦੇ ਵਿੱਚ ਸੰਗਤਾਂ ਅਤੇ ਸਾਰੇ ਗੁਰਦੁਆਰਿਆਂ ਦੇ ਵੱਲੋਂ ਇੱਕ ਵਿਸ਼ਾਲ ਭਾਰੀ ਇਕੱਠ ਦੇ ਨਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਇਹ ਨਗਰ ਕੀਰਤਨ ਕੱਢਿਆ ਗਿਆ, ਇਸ ਨਗਰ ਕੀਰਤਨ ਦਾ ਭਾਰੀ ਇਕੱਠ ਇਸ ਨਗਰ ਕੀਰਤਨ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਸੰਗਤਾਂ ਨੇ ਨਗਰ ਕੀਰਤਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਵੱਖ-ਵੱਖ ਥਾਵਾਂ ਤੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਸੰਗਤਾਂ ਨੇ ਨਗਰ ਕੀਰਤਨ ਦੇ ਨਾਲ-ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ। ਉੱਥੇ ਹੀ ਨਗਰ ਕੀਰਤਨ ਦੇ ਦੌਰਾਨ ਖਾਣ ਪੀਣ ਦਾ ਅਤੇ ਲੰਗਰ ਦਾ ਖੁੱਲ੍ਹਾ ਪ੍ਰਬੰਧ ਸੰਗਤਾਂ ਦੇ ਵੱਲੋਂ ਕੀਤਾ ਗਿਆ ਤੇ ਜਿਵੇਂ ਪੀਣ ਦੇ ਲਈ ਗੰਨੇ ਦਾ ਰਸ, ਮੌਸਮੀਆਂ ਦਾ ਜੂਸ ਤੇ ਨਾਲ ਹੀ ਕਈ ਤਰ੍ਹਾਂ ਦੇ ਪਦਾਰਥਾਂ ਦਾ ਵੀ ਪ੍ਰਬੰਧ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵਰਜੀਨੀਆ ਗਰੋਵ ਤੋਂ ਇਲਾਵਾ ਸੰਗਤਾਂ ਬੜੇ ਦੂਰ ਦੁਰਾਡੇ ਗੁਰਦੁਆਰਾ ਦਸ਼ਮੇਸ਼ ਦਰਬਾਰ ਸਾਹਿਬ ਪਹੁੰਚੀਆਂ। ਆਸ-ਪਾਸ ਦੀ ਸੰਗਤ ਨੇ ਆ ਕੇ ਵਾਹਿਗੁਰੂ ਦਾ ਜਾਪ ਕੀਤਾ ਤੇ ਉਸ ਦੇ ਨਾਲ-ਨਾਲ ਇਸ ਗੁਰਦੁਆਰਾ ਸਾਹਿਬ ਵਿਖੇ ਹੈੱਡ ਗ੍ਰੰਥੀ ਦੇ ਵੱਲੋਂ ਅਰਦਾਸ ਦੇ ਨਾਲ ਇਸ ਕਾਰਜਕ੍ਰਮ ਦੀ ਸ਼ੁਰੂਆਤ ਕੀਤੀ ਗਈ ਉਹਨਾਂ ਦੇ ਵੱਲੋਂ। ਤਾਂ ਉਸ ਦੇ ਬਾਅਦ ਵਿੱਚ ਇਹ ਨਗਰ ਕੀਰਤਨ ਪੂਰੇ ਵਰਜੀਨੀਆ ਗਰੋਵ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹੁੰਦਾ ਹੋਇਆ ਵਾਪਸ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਪਰਤਿਆ। ਤੇ ਆਓ ਵੇਖਦੇ ਹਾਂ ਐਡੀਲੇਡ ਤੋਂ ਸਾਡੇ ਸਹਿਯੋਗੀ ਤਰਲੋਚਨ ਸਿੰਘ ਦੀ ਭੇਜੀ ਹੋਈ ਇੱਕ ਖਾਸ ਰਿਪੋਰਟ।
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੁਝ ਕਹਿਣਾ ਚਾਹੋਗੇ ਅੱਜ ਦੇ ਨਗਰ ਕੀਰਤਨ ਦੇ ਬਾਰੇ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਸ਼ਾਨਦਾਰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦਾ ਨਗਰ ਕੀਰਤਨ ਨਿਕਲ ਰਿਹਾ ਹੈ ਐਡੀਲੇਡ, ਤਾਂ ਸਾਰੇ ਆਪਣੇ ਐਡੀਲੇਡ ਨੂੰ ਲੱਖ ਲੱਖ ਵਧਾਈ ਹੋਵੇ।
ਅੱਜ ਜੀ ਐਡੀਲੇਡ ਵਿਖੇ ਗੁਰੂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਗੁਰਪੁਰਬ ਦੇ ਦਿਵਸ ਦੇ ਵਿੱਚ ਨਗਰ ਕੀਰਤਨ ਆਯ ਤੇ ਸਮਾਗਮ ਆਯੋਜਿਤ ਕੀਤੇ ਗਏ ਨੇ ਜੀ। ਸਾਰੇ ਹੀ ਐਡੀਲੇਡ ਦੀ ਸਮੂਹ ਸਾਧ ਸੰਗਤ ਵੱਲੋਂ ਬੜੇ ਹੀ ਤਨ ਮਨ ਧਨ ਨਾਲ ਸਹਿਯੋਗ ਦਿੱਤਾ ਗਿਆ ਤੇ ਸਾਰੇ ਹੀ ਗੁਰੂ ਘਰਾਂ ਦੇ ਸਹਿਯੋਗ ਨਾਲ ਕੀਤਾ ਗਿਆ ਪ੍ਰੋਗਰਾਮ ਚੱਲ ਰਿਹਾ ਜੀ ਨਗਰ ਕੀਰਤਨ, ਤੇ ਅਸੀਂ ਵੀ ਉੱਥੇ ਸਾਰੇ ਇੱਥੋਂ ਜਾ ਰਹੇ ਹਾਂ ਤੇ ਬਾਕੀ ਨਗਰ ਕੀਰਤਨ ਬਾਰੇ ਭਾਈ ਗੁਰਪਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅ, ਜਿਵੇਂ ਮੇਰੇ ਵੀਰ ਨੇ ਦੱਸਿਆ ਆ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਇਹ ਨਗਰ ਕੀਰਤਨ ਅ, ਦਾ ਆਯੋਜਨ ਕੀਤਾ ਗਿਆ ਆ। ਇਹ ਸਾਰੀ ਐਡੀਲੇਡ ਦੀ ਸਿੱਖ ਸੰਗਤ ਵੱਲੋਂ ਤੇ ਸਾਰੇ ਗੁਰੂ ਘਰਾਂ ਦੀ ਸਪੋਰਟ ਨਾਲ ਹੀ ਇਹ ਮਤਲਬ ਪ੍ਰੋਗਰਾਮ ਹੋਇਆ ਆ।
ਤੇ ਅਸੀਂ ਸਾਰੇ ਸੇਵਾਦਾਰਾਂ ਦਾ, ਜਿਨ੍ਹਾਂ ਨੇ ਤਨੋਂ ਮਨੋਂ ਦਿਲੋਂ ਇੱਥੇ ਸੇਵਾ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਹਾਜ਼ਰੀਆਂ ਲਵਾਈਆਂ ਨੇ, ਤੇ ਸਾਰਿਆਂ ਨੂੰ ਬਹੁਤ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਓਟ ਆਸਰਾ ਦੇ ਕੇ ਇਸ ਅ, ਅ, ਪ੍ਰੋਗਰਾਮ ਨੂੰ ਸਫਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਅਸੀਂ ਖੜ੍ਹੇ ਹਾਂ ਵਰਜੀਨੀਆ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ, ਜਿੱਥੇ ਕਿ ਇਸ ਸਮੇਂ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਕੀ ਉਪਲਕਸ਼ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸਾਡੇ ਜਿਹੜੇ ਬਾਬਾ ਜੀ ਨੇ ਇੱਥੇ ਦੇ ਜਿਹੜੇ ਸੇਵਾ ਨਿਭਾਉਂਦੇ ਨੇ ਉਹਨਾਂ ਤੋਂ। ਤੁਹਾਡਾ ਸਵਾਗਤ ਹੈ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਸਤਿਗੁਰੂ ਜਗਤ ਗੁਰੂ ਗੁਰਦੇਵ ਪਿਤਾ ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਸਮੂਹ ਸਾਧ ਸੰਗਤ ਐਡੀਲੇਡ ਅਤੇ ਸਭ ਗੁਰਦੁਆਰਾ ਸਾਹਿਬਾਨਾਂ ਦੀ ਸੰਗਤ ਵੱਲੋਂ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵਰਜੀਨੀਆ ਤੋਂ ਆਰੰਭ ਹੋਏ ਹਨ ਤੇ ਵਰਜੀਨੀਆ ਗਰੋਵ ਤੋਂ ਹੁੰਦੇ ਹੋਏ ਇੱਥੇ ਹੀ ਸੰਗਤ ਗੁਰਬਾਣੀ ਗਾਇਨ ਕਰਦੇ ਹੋਏ ਵਾਪਸ ਪਹੁੰਚੇਗੀ ਤੇ ਇਹ ਨਗਰ ਕੀਰਤਨ ਇਸ ਅਸਥਾਨ ਤੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵਰਜੀਨੀਆ ਵਿਖੇ ਹੀ ਸੰਪੂਰਨ ਹੋਵੇਗਾ। ਸੰਗਤਾਂ ਗੁਰੂ ਗੁਰੂ ਕਰਦੇ ਹੋਇਆਂ, ਗੁਰਬਾਣੀ ਗਾਇਨ ਕਰਦਿਆਂ, ਪੜ੍ਹਦਿਆਂ, ਸੁਣਦਿਆਂ ਇੱਥੇ ਪਹੁੰਚਣਗੀਆਂ, ਦੀਵਾਨ ਸਜਣਗੇ। ਸਮਾਪਤੀ ਤੋਂ ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਸਤਿਗੁਰੂ ਕਿਰਪਾ ਕਰਨ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਜੀਵਨ ਅੰਦਰ ਵਸਾਈਏ, ਉਹਨਾਂ ਦੀਆਂ ਸਿੱਖਿਆਵਾਂ ਦੇ ਧਾਰਨੀ ਬਣ ਕੇ ਜੀਵਨ ਜੀਵੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਓ ਜੀ, ਅਸੀਂ ਹੁਣ ਜਾਂਦੇ ਹਾਂ ਆਪਣਾ ਵਰਜੀਨੀਆ ਗੁਰ ਦੀ ਸੰਗਤ ਦੇ ਨਾਲ।
ਮੈਂ ਚਾਹੁੰਦਾ ਵੀ ਉਹ ਦੋ ਉਹਨਾਂ ਨੂੰ ਇਕੱਠਾ ਕਹਿਣਾ।
ਇਸ ਸਮੇਂ ਚੱਲ ਰਿਹਾ ਹੈ, ਸੰਗਤ ਚੱਲ ਰਹੀ ਹੈ, ਨਾਲ ਸਾਡੇ ਜਿਹੜੇ ਬਾਬਾ ਜੀ ਉਹ ਵੀ ਆਪਣਾ ਕੀਰਤਨ ਗਾਇਨ ਕਰਨਗੇ। ਆਓ ਜੀ, ਸਰਵਣ ਕਰਦੇ ਹਾਂ ਆਪਾਂ। ਸਾਡੇ ਨਾਲ ਭਾਜੀ ਨੇ ਜਿਹੜੇ ਸੇਵਾ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਅੱਜ ਦਿਹਾੜੇ ਬਾਰੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ ਗੁਰਪੁਰਬ। ਅਸੀਂ ਅਸੀਂ ਸਾਰੇ ਇੱਥੇ ਮਨਾ ਰਹੇ ਹਾਂ। ਸਾਰੇ ਗੁਰਦੁਆਰੇ ਐਡੀਲੇਡ ਦੇ ਜਿਹੜੇ ਹੈਗੇ ਨੇ, ਤੁਹਾਨੂੰ ਪਤਾ ਹੈ, ਉਹ ਸਾਰੇ ਜੁਆਇਨਲੀ ਨਗਰ ਕੀਰਤਨ 'ਚ ਸ਼- ਸ਼ਰੀਕ ਹੋਏ ਨੇ ਤੇ ਬੜੀ ਧੂਮਧਾਮ ਨਾਲ ਗੁਰਪੁਰਬ ਅਸੀਂ ਮਨਾ ਰਹੇ ਹਾਂ। ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਆ ਕੇ ਦਰਸ਼ਨ ਦਿੱਤੇ ਨੇ ਸਾਨੂੰ ਤੇ ਸਾਰਾ ਗੁਰਪੁਰਬ ਦਾ ਜਿਹੜਾ ਆਨੰਦ ਮਾਣਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫੇਰ ਇੱਥੇ ਚਰਨ ਪਾਓ, ਫੇਰ ਸਾਨੂੰ ਸੇਵਾ ਦਾ ਮੌਕਾ ਦਿਓ ਤੇ ਇੱਦਾਂ ਹੀ ਗੁਰਪੁਰਬ ਦਾ ਆਨੰਦ ਮਾਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ ਜੀ, ਅਸੀਂ ਐਵੇਂ ਚਾਹਾਂਗੇ ਸਾਡਾ ਅਸੀਂ ਐਵੇਂ ਆਨੰਦ ਮਾਣੀਏ ਤੇ ਨਗਰ ਕੀਰਤਨ ਐਵੇਂ ਕੱਢੇ ਜਾਣ ਤੇ ਸਾਡਾ ਜਿਹੜਾ ਐਡੀਲੇਡ ਹੈ, ਜਿਹੜੇ ਸਾਡੇ ਇੱਥੇ ਦੇ ਸੰਗਤ ਹੈ, ਉਹ ਐਵੇਂ ਹੀ ਵੱਧ ਚੜ੍ਹ ਕੇ ਗੁਰਪੁਰਬ ਵਿੱਚ ਪਾਰਟੀਸਪੇਟ ਕਰਦੀ ਰਹਿਣ। ਇਹਦੇ ਨਾਲ ਹੀ ਮੈਂ ਤਰਲੋਚਨ ਸਿੰਘ, Sanjha TV ਲਈ ਐਡੀਲੇਡ ਤੋਂ।